ਕੀ ਹਾਲਾਤ ਹੈ ਜੀ ਹੁਣ ਬਾਬਾ ਜੀ ਪਾਣੀ ਦੇ?
ਹਾਲਾਤ ਬੜੇ ਮਾੜੇ ਆ ਜੀ।
ਹਾਂਜੀ।
ਹਾਲਾਤ ਤਾਂ ਬਹੁਤ ਸਾਡੀ ਮੰਦੀ ਹਾਲਤ ਹੈ ਜੀ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ, ਤੂੜੀ ਰੁੜ੍ਹਨ ਡਈ ਆ। ਤੇ ਕੱਢ ਕੱਢ ਕੇ ਲੱਦ ਲੁੱਦ ਕੇ ਤੇ ਪਾਸੇ ਆਸੇ ਕਰਨ ਡਏ ਆ ਜੀ। ਬਹੁਤ ਮਾੜੀ ਹਾਲਤ ਹੈ ਜੀ।
ਇਹ ਕਿੱਦਣ ਦਾ ਪਾਣੀ ਹੈ ਇੱਥੇ, ਕਿਸ ਦਿਨ ਦਾ ਪਹੁੰਚਿਆ ਜੀ?
ਇਹਨੂੰ 5 ਦਿਨ ਹੋ ਗਏ ਜੀ ਪਾਣੀ ਨੂੰ।
ਇੱਥੇ ਪਾਣੀ ਆ ਫਾੜ 'ਚ ਵਗਦਾ ਨੂੰ?
ਹਾਂਜੀ, ਹਾਂਜੀ।
ਠੀਕ ਹੈ। ਤੇ ਦਰਿਆ ਕਿੰਨਾ ਕੁ ਰਹਿ ਜਾਂਦਾ ਇੱਥੋਂ ਜੀ ਦੂਰ?
ਦਰਿਆ ਇੱਥੋਂ ਹੈਗਾ ਜੀ ਕੋਈ 1.5 ਕਿਲੋਮੀਟਰ ਦੇ ਦਰਮਿਆਨ ਹੈਗਾ ਜੀ, ਹਾਂਜੀ।
1.5 ਕਿਲੋਮੀਟਰ। ਠੀਕ ਹੈ। ਧੀਰੇ ਘਾਰੇ ਦਾ ਇਲਾਕਾ ਜੀ?
ਧੀਰਾ ਘਾਰਾ ਜੀ, ਹਾਂਜੀ।
ਧੀਰਾ ਘਾਰਾ ਜੀ।
ਧੀਰਾ ਘਾਰਾ ਜੀ।
ਤੇ ਸਾਰੀ ਜਿਹੜੀ ਆਬਾਦ ਜ਼ਮੀਨ ਹੈ ਜਾਂ ਇੱਥੇ ਜਿਹੜਾ ਹੁਣ ਮਤਲਬ ਝੋਨੇ ਲੱਗੇ ਹੋਏ, ਫਸਲ ਲੱਗੀ ਹੋਈ ਸਾਰੀ।
ਜੀ।
ਤੇ ਕਿੰਨਾ ਕੁ ਆਪਣੀ ਫਸਲ ਕਿੰਨੀ ਕੁ ਖਰਾਬ ਹੋ ਰਹੀ ਜਾਂ ਪਾਣੀ ਵਗ ਰਿਹਾ ਜੀ, ਕਿੰਨਾ ਕਹਿ ਸਕਦੇ?
ਵੇਖੋ ਜੀ, ਉਹ ਐਦੋਂ ਪਿੱਛੇ ਫਸਲ ਡੁੱਬ ਗਈ ਆ ਲਗਭਗ, ਜੇ ਕੱਲੀ ਧੀਰੇ ਘਾਰੇ ਦੀ ਗੱਲ ਕਰ ਲਈਏ ਤੇ 400 ਕਿੱਲੇ ਦੇ ਦਰਮਿਆਨ ਜਿਹੜੀ ਆ ਫਸਲ ਡੁੱਬ ਚੁੱਕੀ ਹੈ ਜੀ। ਐਦੋਂ ਪਿੱਛੇ ਪਿੱਛੇ ਜਿਹੜੀ ਗਾਂਹ ਡੁੱਬਣ ਡਈ, ਉਹ ਅਜੇ ਪਾਣੀ ਪੂਰੇ ਜ਼ੋਰਾਂ ਤੇ ਆ, ਚੜ੍ਹਨ ਡਿਆ ਵਾ।
ਤੇ ਹੁਣ ਇਹ ਤੁਹਾਡੇ ਘਰ ਹੈ ਜੀ ਆਪਣੇ ਜੀ?
ਹਾਂਜੀ, ਹਾਂਜੀ, ਆਪਣਾ ਘਰ ਹੈ ਜੀ।
ਇਹ ਤੂੜੀ, ਇੱਥੋਂ ਤੂੜੀ 'ਚ ਪਾਣੀ ਲੱਗਾ ਹੋਇਆ ਨਾਲ ਜੀ?
ਹਾਂਜੀ, ਤੂੜੀ ਰੁੜ੍ਹਨ ਡਈ ਹੈ ਜੀ, ਆਹ ਥੱਲੇ ਪਾਣੀ ਆ ਗਿਆ ਜੀ ਸਾਰੇ।
ਠੀਕ ਹੈ ਜੀ।
ਤੇ ਇਹਨੂੰ ਹੁਣ ਬਾਹਰ ਕੱਢ ਕੇ ਖੜਨਾ।
ਕਿਹੜੀ ਜਗ੍ਹਾ, ਰਿਸ਼ਤੇਦਾਰਾਂ ਦੇ ਕੋਲੇ ਕੋਈ ਜਾ ਰਹੇ ਹੋ, ਕਿੱਥੇ ਜਾ ਰਹੇ ਹੋ ਜੀ?
ਹਾਂਜੀ, ਕਿਤੇ ਬੰਨ੍ਹ ਤੋਂ ਬਾਹਰ ਕੱਢ ਕੇ ਖੜਾਂਗੇ ਜੀ।
ਠੀਕ ਹੈ। ਹਾਂਜੀ। ਠੀਕ ਹੈ। ਤੁਹਾਡੀ ਜ਼ਮੀਨ ਬਾਕੀ ਕਿੱਥੇ ਹੈ ਜੀ?
ਬਾਕੀ ਜ਼ਮੀਨ ਮੇਰੀ ਉਧਰ ਹੈ ਜੀ, ਜਿੱਥੇ ਉਹ ਜ਼ਿਆਦਾ ਪਾਣੀ ਆ, ਉਹ ਡੁੱਬੀਆਂ ਜ਼ਮੀਨਾਂ ਜੀ। ਉਹ ਜ਼ਮੀਨਾਂ ਜਨਾਬ, ਤੁਹਾਡੇ ਚੈਨਲ ਦੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੇ ਲੀਡਰਾਂ ਨੂੰ, ਹਾਂਜੀ, ਕਿ ਮੇਰਾ ਕਹਿਣ ਨੂੰ ਜੀਅ ਤੇ ਨਹੀਂ ਕਰਦਾ, ਪਰ ਇੱਕ ਸਾਨੂੰ ਜਿਹੜਾ ਵਾ ਸਰਕਾਰ ਵੱਲੋਂ ਤੇ ਲੀਡਰਾਂ ਵੱਲੋਂ ਸਾਨੂੰ ਸ਼ਿਕਾਰ ਬਣਾਇਆ ਜਾਂਦਾ ਜੀ ਹਰ ਸਾਲ। ਜਿਹਦੇ ਨਾਂ ਤੇ ਸਾਨੂੰ ਮਾਰ ਕੇ ਫਿਰ ਕਰੋੜਾਂ ਰੁਪਈਏ ਜਿਹੜੇ ਆ ਉਹ ਲੀਡਰ ਜਿਹੜੇ ਆ ਆਪਣੇ ਘਰਾਂ 'ਚ ਭਰਦੇ ਆ ਜੀ।
ਨਾਲੇ ਵੋਟਾਂ ਲੈਂਦੇ ਆ।
ਨਾਲੇ ਵੋਟਾਂ ਲੈਂਦੇ ਆ ਜੀ। ਤੇ ਕਰੋੜਾਂ ਰੁਪਈਏ ਬਟੋਰਦੇ ਆ। ਹੁਣ ਆਪਾਂ ਨੂੰ ਇਸ ਗੱਲ ਦਾ ਪਤਾ ਜੀ ਵੀ ਆਪਣੀ ਜਿਹੜੀ ਆ ਸੈਂਟਰ ਸਰਕਾਰ, ਉਹਦੇ ਕੋਲ ਵੀ ਕੁਦਰਤੀ ਆਫਤਾਂ ਦੇ ਫੰਡ ਹੁੰਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਪੰਜਾਬ ਸਰਕਾਰ ਕੋਲ ਵੀ ਕੁਦਰਤੀ ਆਫਤਾਂ ਦੇ ਫੰਡ ਹੁੰਦੇ ਆ ਜੀ। ਉਹ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ ਦੇਣਾ। ਪਹਿਲੋਂ ਇਹਨਾਂ ਨੇ ਪਿਛਲਿਆਂ ਦਾ ਬੇੜਾ ਗਰਕ ਕੀਤਾ ਜੀ, ਹਰੀਕੇ ਤੋਂ ਉਤਲਿਆਂ ਦਾ। ਹਾਂਜੀ। ਉਦੋਂ ਬਾਅਦ, ਉਹਨਾਂ ਤੋਂ ਬਾਅਦ ਹੁਣ ਸਾਡੀ ਵਾਰੀ ਆ ਗਈ ਆ। ਸਾਡੇ ਤੋਂ ਬਾਅਦ ਹੁਣ ਅਗਲਿਆਂ ਨੂੰ ਡੋਬਣਗੇ ਜੀ। ਤੇ ਸਾਰਿਆਂ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਤੇ ਇਹ ਫਿਰ ਲੀਡਰਾਂ ਦੀਆਂ ਕੋਠੀਆਂ 'ਚ ਤੇ ਉਹਨਾਂ ਦੀਆਂ ਜਾਇਦਾਦਾਂ ਬਣਨਗੀਆਂ ਜੀ।
ਮੋਹਰੇ ਆਪਾਂ ਬਣਦੇ ਆਂ ਜੀ।
ਮੋਹਰੇ ਅਸੀਂ ਬਣਦੇ ਜੀ, ਆਪਾਂ ਬਣਦੇ ਜੀ, ਹਾਂਜੀ।
ਤੇ ਹੁਣ ਬੇਨਤੀ ਕੀ ਕਰਦੇ ਹੋ ਤੁਸੀਂ?
ਹੁਣ ਬੇਨਤੀ ਅਸੀਂ ਇਹੋ ਕਰਦੇ ਹਾਂ ਵੀ ਜੇ ਸਾਨੂੰ ਸਰਕਾਰ ਨੇ ਇਸੇ ਤਰ੍ਹਾਂ ਡੋਬ ਕੇ ਹੀ ਰੱਖਣਾ ਵਾ, ਆਏ ਸਾਲ ਸਾਡਾ ਇਹੋ ਹਾਲ ਹੀ ਹੋਣਾ ਵਾ, ਤੇ ਫਿਰ ਸਾਨੂੰ ਜੋ ਬਣਦਾ ਵਾ ਸਾਡੀਆਂ ਜ਼ਮੀਨਾਂ ਦਾ ਪੂਰਾ ਰੇਟ ਦਿੱਤਾ ਜਾਵੇ ਤੇ ਅਸੀਂ ਇੱਥੋਂ ਜੁੱਲੀ ਬਿਸਤਰਾ ਚੁੱਕ ਕੇ ਨਿਕਲ ਜਾਂਦੇ ਹਾਂ ਜੀ। ਤੇ ਨਾਲੇ ਮੰਗ ਕਰਦੇ ਹਾਂ ਅਸੀਂ ਵੀ ਸਾਨੂੰ ਜਿਹੜਾ ਵਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਹੁਣ 2023 ਦੇ ਵਿੱਚ ਜਿਹੜੇ ਕੋਠੇ ਸਾਡੇ ਡਿੱਗੇ, ਫਸਲਾਂ ਮਰੀਆਂ, ਸਾਡੀਆਂ ਸੜਕਾਂ ਵੇਖਣ ਦੇ ਟੁੱਟੀਆਂ ਜੀ। ਤੇ ਅੱਜ ਤੱਕ ਸਾਡੇ ਜ਼ਖਮ ਮੱਲੇ ਨੇ, ਅਜੇ ਤੱਕ ਤਾਂ ਉਹੀ ਸਾਡੇ ਪੂਰੇ ਨਹੀਂ ਹੋਏ ਜੀ। ਨਾ ਸਾਡੇ ਕਿਸੇ ਦੇ ਕੋਠਿਆਂ ਦਾ ਹੀ ਕਿਸੇ ਨੇ ਪਤਾ ਲਿਆ ਸਾਡੇ। ਅੱਜ ਮੈਂ ਤੁਹਾਨੂੰ ਵਿਖਾ ਦਿੰਦਾ ਜੀ, ਤਰਪਾਲਾਂ ਲਾ ਲਾ ਕੇ ਬੰਦੇ ਬੈਠੇ ਆ ਜੀ। ਉਹ 2023 ਦੇ ਕੋਠੇ ਡਿੱਗੇ।
ਠੀਕ ਹੈ ਜੀ।
ਸੜਕਾਂ ਸਾਡੀਆਂ ਟੁੱਟੀਆਂ ਜੀ। ਡੀਸੀ ਸਾਹਿਬ ਨੂੰ ਅਸੀਂ 2023 ਦੇ ਵਿੱਚ ਮਿਲੇ ਆ ਤੇ ਉਹਨਾਂ ਨੇ ਸਾਡੀ ਦਰਖਾਸਤ ਹੀ ਨਹੀਂ ਫੜੀ ਜੀ।
ਆਪਣੇ ਕਿਸੇ ਇਲਾਕੇ 'ਚ ਵੀ ਨਹੀਂ ਬਣੀ ਕੋਈ ਕੋਠਾ, ਕੋਈ ਆਪਣਾ ਮੁਆਵਜ਼ਾ ਜਾਂ ਕਹਿ ਸਕਦੇ ਕੋਈ ਸੜਕ ਵਗੈਰਾ ਕੋਈ ਵੀ ਨਹੀਂ ਬਣੀ?
ਨਹੀਂ ਜੀ, ਉਹ ਮੇਰੇ ਖਿਆਲ 6200 ਰੁਪਈਆ ਦਿੱਤਾ ਸੀ, ਉਹ ਵੀ ਕੁਛ ਜ਼ਿਮੀਂਦਾਰਾਂ ਨੂੰ ਦਿੱਤਾ। ਤੇ ਉਸ ਤੋਂ ਬਾਅਦ ਕੁਛ ਨਹੀਂ ਕਿਸੇ ਨੇ ਦਿੱਤਾ ਜੀ।
ਠੀਕ, ਠੀਕ ਹੈ। 5 ਕਿੱਲੇ ਅੱਧਾ ਕਿਲੋਮੀਟਰ, ਹਾਂ।
ਆ 5 ਕਿੱਲੇ ਤੱਕ ਸੀ ਜੀ ਉਹ ਵੀ। ਤੇ ਬਾਕੀ ਕਿਸੇ ਨੂੰ ਕੁਛ ਨਹੀਂ ਦਿੱਤਾ ਜੀ।
ਤੇ ਸਾਡੀ ਤਾਂ ਬਹੁਤ ਆਏ ਸਾਲ ਹੀ ਸਾਨੂੰ ਮਾਰ ਮਾਰ ਕੇ ਸਾਡੇ ਤੋਂ ਹੁਣ ਇਹੋ ਜਿਹੇ ਹਾਲਾਤ ਹੋਏ ਪਏ ਆ ਵੀ ਅਸੀਂ ਪੜ੍ਹਾਈ ਪੱਖੋਂ ਵੀ ਰਹਿ ਗਏ ਆ ਜੀ। ਹੁਣ ਸਾਡੇ ਬੱਚਿਆਂ ਨੂੰ ਅੱਜ ਛੁੱਟੀ ਹੋ ਗਈ ਆ ਜੀ ਸਕੂਲ ਤੋਂ। ਹੁਣ ਸਕੂਲ ਜਿੰਨਾ ਚਿਰ ਪਾਣੀ ਚੜ੍ਹਿਆ, ਓਨਾ ਚਿਰ ਸਕੂਲ ਨਹੀਂ ਲੱਗਣਾ। ਵਿੱਦਿਆ ਪੱਖੋਂ ਵੀ ਗਏ।
ਬਿਲਕੁਲ ਜੀ।
ਸਾਡੇ ਬੱਚਿਆਂ ਦੇ ਜਿਹੜਾ ਹੁਣ ਦੁੱਧ ਵੀ ਨਹੀਂ ਪੀ ਸਕਦੇ, ਫਸਲਾਂ ਸਾਡੀਆਂ ਮਾਰੀਆਂ ਗਈਆਂ, ਪੱਠੇ ਸਾਡੇ ਮਾਰੇ ਗਏ, ਤੂੜੀ ਖਰਾਬ ਹੋ ਗਈ, ਫਸਲ ਮੱਝਾਂ ਨੇ ਸਾਡੀਆਂ ਨੇ ਦੁੱਧ ਨਹੀਂ ਦੇਣਾ ਤੇ ਬੱਚੇ ਵੀ ਸਾਡੇ ਕਮਜ਼ੋਰ ਰਹਿ ਜਾਣੇ ਆ ਜੀ। ਹਰ ਪੱਖੋਂ ਹੀ ਜਿਹੜੇ ਜਾਣੇ ਕਿ ਜਿਹੜੇ ਬੰਨਾਂ ਤੋਂ ਅੰਦਰ ਅਸੀਂ ਆ ਨਾ, ਹਰ ਪੱਖੋਂ ਹੀ ਕਮਜ਼ੋਰ ਰਹਿੰਦੇ ਜਾਂਦੇ ਆ ਜੀ। ਫਿਰ ਦੂਸਰੀ ਗੱਲ ਆ ਵੀ ਸਾਨੂੰ ਸਰਕਾਰ ਨੇ ਮਨ੍ਹਾ ਕੀਤਾ ਵੀ ਤੁਸੀਂ ਰੇਤਾ ਕੱਢ ਕੇ ਨਹੀਂ ਆਪਣੇ ਘਰਾਂ ਦੇ ਵਿੱਚ ਲਾ ਸਕਦੇ। ਜੇ ਉਹੀ ਸਾਨੂੰ ਇਹ ਇੰਨਾ ਕੁ ਖੁੱਲ੍ਹ ਹੋਵੇ, ਅਸੀਂ ਆਪਣੀ ਰੇਤਾ ਕੱਢ ਕੇ ਨਾਲੇ ਤਾਂ ਆਪਣਾ ਕੋਠਾ ਮਸਲਾ ਕੋ ਬਣਾ ਸਕੀਏ, ਨਾਲੇ ਅਸੀਂ ਦਰਿਆ ਥੋੜ੍ਹਾ ਜਿਹਾ ਡੂੰਘਾ ਹੋ ਜਾਵੇ ਤੇ ਉਹਦੇ ਵਿੱਚ ਸਾਨੂੰ ਵੀ ਘੱਟ ਪਰੇਸ਼ਾਨੀ ਆਵੇ। ਜੇ ਕੋਈ ਅਸੀਂ ਟਰਾਲੀ ਰੇਤਾ ਦੀ ਕੱਢਦੇ ਆ ਤੇ ਪਰਚੇ ਕਰ ਕਰਕੇ ਅੱਜ ਵੀ ਸਾਡੇ ਟਰੈਕਟਰ ਅੰਦਰ ਖੜ੍ਹੇ ਆ ਜੀ। ਤੇ ਸਰਕਾਰਾਂ ਦੀ ਤੇ ਬਿਲਕੁਲ ਕਿਸਾਨ ਤੇ ਗਰੀਬ ਮਾਰੂ ਨੀਤੀ ਹੈ ਜੀ, ਤੇ ਚਾਲੂ ਕਰਦੇ ਆ ਵੀ ਲੋਕ ਸਰਕਾਰਾਂ ਦੇ ਖਿਲਾਫ ਬੋਲਣ ਨਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।